ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਸੂਬਾ ਪ੍ਰਧਾਨ ਗੁਰਦੀਪ ਸਿੰਘ ਟਾਂਡਾ। ਵੀਰੋ, ਅੱਜ ਅਸੀਂ ਤਰਨਤਾਰਨ ਜ਼ਿਲ੍ਹੇ 'ਚ ਪੰਜਾਬ ਦੇ ਅਹੁਦੇਦਾਰਾਂ ਦੀ ਮੀਟਿੰਗ ਕੀਤੀ ਸੀ, ਜਿੱਦਾਂ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਪੰਜਾਬ ਟੀਮ, ਜ਼ਿਲ੍ਹਾ ਕੈਸ਼ੀਅਰ, ਪੰਜਾਬ ਕੈਸ਼ੀਅਰ, ਇੱਦਾਂ ਸਾਰੇ ਅਹੁਦੇਦਾਰਾਂ ਦੀ ਮੀਟਿੰਗ ਕੀਤੀ ਸੀ। ਉਹਦੇ ਵਿੱਚ ਇੱਕ ਸਾਡੇ ਕੋਲੋਂ ਮਸਲਾ ਆਇਆ ਸੀ ਕਿ ਸਾਡਾ ਸਾਬਕਾ ਸੈਨਿਕ ਵੀਰ ਬਲਜੀਤ ਸਿੰਘ, ਉਹਦੇ ਨਾਲ ਉਹਨਾਂ ਦੇ ਗੁਆਂਢੀਆਂ ਨੇ ਬਹੁਤ ਧੱਕੇਸ਼ਾਹੀ ਕੀਤੀ ਆ, ਜੋ ਨਿੰਦਣਯੋਗ ਆ ਤੇ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਉਹਦੀ ਨਿਖੇਧੀ ਕਰਦੀ ਆ। ਤੇ ਨਾਲ ਹੀ ਸਾਨੂੰ ਪਤਾ ਚੱਲਿਆ ਸੀ ਕਿ ਸਾਡੀ ਭਾਈਬੰਦ ਕਮੇਟੀ, ਸਾਬਕਾ ਸੈਨਿਕ ਕਿਸਾਨ ਮਜ਼ਦੂਰ ਕਮੇਟੀ, ਜਿਹਦੇ ਪ੍ਰਧਾਨ ਨੇ ਸਰਦਾਰ ਕਸ਼ਮੀਰ ਸਿੰਘ ਹੋਣੀਂ ਤੇ ਸੀਨੀਅਰ ਮੀਤ ਪ੍ਰਧਾਨ ਥਾਂਦਾ ਸਾਹਿਬ ਹੋਣੀਂ ਉਹਦੀ ਕਾਰਵਾਈ ਦੇਖ ਰਹੇ ਨੇ। ਤੇ ਉਹਨਾਂ ਵੱਲੋਂ ਸਾਨੂੰ ਇੱਕ ਆਡੀਓ ਆਈ ਸੀ ਕਿ ਅਸੀਂ 30 ਤਰੀਕ ਦੀ ਧਰਨੇ ਦੀ ਕਾਲ ਦਿੱਤੀ ਆ। ਉਹਦੇ ਵਿੱਚ ਸਾਡੀ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਕੋਲ ਉਹਨਾਂ ਸਮਰਥਨ ਮੰਗਿਆ ਤੇ ਅਸੀਂ ਆਪਣੀ ਕਮੇਟੀ ਵੱਲੋਂ ਜ਼ਿਲ੍ਹਾ ਤਰਨਤਾਰਨ, ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਉਹਨਾਂ ਦੇ ਧਰਨੇ ਦੀ 30 ਤਰੀਕ ਦਾ ਸਮਰਥਨ ਕਰਦੇ ਨੇ। ਸਾਡੇ ਦੋਵੇਂ ਜ਼ਿਲ੍ਹਾ ਪ੍ਰਧਾਨ ਖਲੋਤੇ ਨੇ, ਇਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ 30 ਤਰੀਕ ਨੂੰ ਉਸ ਧਰਨੇ ਦਾ ਪੂਰਾ ਜ਼ੋਰ ਲਾ ਕੇ ਉਹ ਧਰਨੇ ਦਾ ਸਮਰਥਨ ਕਰਨਾ ਆ। ਤੇ ਜੇ ਅਗਲੇ ਆਉਣ ਵਾਲੇ ਪ੍ਰੋਗਰਾਮ 'ਚ ਕੋਈ ਵਾਧਾ ਹੁੰਦਾ ਆ ਤੇ ਫਿਰ ਸਾਡੀ ਅੱਠਾਂ ਜ਼ਿਲ੍ਹਿਆਂ ਦੀ ਜਿਹੜੀ ਕਮੇਟੀ ਆ, ਉਹ ਅੱਠ ਦੇ ਅੱਠ ਜ਼ਿਲ੍ਹੇ ਹੀ ਉਹਦਾ ਧਰਨੇ ਦਾ ਸਮਰਥਨ ਕਰਨਗੇ। ਤੇ ਸਾਨੂੰ ਆਸ ਹੈ ਕਿ ਸ਼ਾਇਦ 30 ਤੱਕ ਸਾਡਾ ਉਹ ਵੀਰ ਨੂੰ ਇਨਸਾਫ ਮਿਲ ਜੇ। ਬਾਕੀ ਅਸੀਂ ਅੰਮ੍ਰਿਤਸਰ ਤੇ ਤਰਨਤਾਰਨ ਜ਼ਿਲ੍ਹੇ ਨੂੰ ਇਸ ਸਮਰਥਨ ਲਈ ਡਿਟੇਲ ਕੀਤਾ ਆ ਤੇ ਉਹ ਜ਼ਿਲ੍ਹਾ ਪ੍ਰਧਾਨ ਸੰਤੋਖ ਸਿੰਘ ਜੀ ਵੀ ਖਲੋਤੇ ਨੇ ਤੇ ਜ਼ਿਲ੍ਹਾ ਪ੍ਰਧਾਨ ਸੂਬੇਦਾਰ ਸਰਦਾਰ ਬਲਵਿੰਦਰ ਸਿੰਘ ਜੀ ਵੀ ਖਲੋਤੇ ਨੇ ਤੇ ਅਸੀਂ ਉਹ ਧਰਨੇ ਦਾ ਸਮਰਥਨ ਕਰਦੇ ਹਾਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।